इंडियन टीवी न्यूज पंजाब अपनी खबर अपनी भाषा विच नमस्कार तुसी वेक रहे हो इंडियन टीवी न्यूज पंजाब आओ थो लेकर चलिए अज दबर वाल ਹਾਂਜੀ 28 3 24 28 ਤਰੀਕ ਨੂੰ ਸ਼ਾਮ ਦੇ ਤਕਰੀਬਨ 7:30 ਵਜੇ ਸਿਟੀ ਮੋਰਿੰਡਾ ਦੇ ਏਰੀਆ ਦੇ ਵਿੱਚ ਇੱਕ ਵਾਰਦਾਤ ਹੋਈ ਸੀ ਜਿਦੇ ਚ ਸੰਦੀਪ ਸਿੰਘ ਨਾਮ ਦੇ ਵਿਅਕਤੀ ਕੋਲੋਂ 1,44,000 ਦੀ ਜਿਹੜੀ ਖੋਹ ਹੋਈ ਸੀ ਉਹਦੇ ਹੱਥ ਤੇ ਦਾਤ ਮਾਰ ਕੇ ਉਹਦੇ ਤੋਂ ਜਿਹੜਾ ਪੈਸਿਆਂ ਵਾਲਾ ਬੈਗ ਖੋਗ ਲੈ ਗਿਆ ਸੀ ਸੋ ਇਸ ਟੀਮ ਦੇ ਵਿੱਚ ਮਾਨਯੋਗ ਐਸਐਸਪੀ ਸ਼੍ਰੀ ਗੁਲਨੀਤ ਸਿੰਘ ਖੁਰਾਨਾ ਆਈਪੀਐਸ ਜੀ ਦੀ ਡਾਇਰੈਕਸ਼ਨਸ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦਿਆਂ ਸਾਡੀ ਟੀਮ ਵੱਲੋਂ ਇੱਕ ਸਫਲਤਾ ਇਸ ਅਹਿਮ ਕੇਸ ਦੇ ਵਿੱਚ ਹਾਸਲ ਹੋਈ ਹੈ ਕਿ ਅਸੀਂ 24 ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟ੍ਰੇਸ ਕਰਕੇ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਹਾਂਜੀ ਇਹ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਟੀਮ ਸਾਡੀ ਗਠਿਤ ਕੀਤੀ ਗਈ ਸੀ ਜਿਦੇ ਵਿੱਚ ਮੇਰੀ ਨਿਗਰਾਨੀ ਦੇ ਹੇਠ ਐਸਪੀਡੀ ਰਵਿੰਦਰਪੁਰ ਸਾਹਿਬ ਉਹਨਾਂ ਦੀ ਨਿਗਰਾਨੀ ਦੇ ਹੇਠ ਸਾਡੇ ਨਾਲ ਡੀਐਸਪੀ ਸਾਹਿਬ ਨੇ ਡੀਐਸਪੀ ਮੁਰੰਦਾ ਇਨਚਾਰਜ ਆਪਣੇ ਕੋਲੇ ਸੀਆਈ ਨੇ ਮਨਫੂਲ ਸਿੰਘ ਔਰ ਐਸਐਚਓ ਜਿਹੜੇ ਹੈਗੇ ਨੇ ਸਿਟੀ ਮੁਰੰਦਾ ਇਹ ਟੀਮ ਗਠਿਤ ਕੀਤੀ ਸੀ ਤੋਂ ਸਾਰਿਆਂ ਨੇ ਟੈਕਨੀਕੀ ਐਂਡ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਅਸੀਂ ਕੰਮ ਕਰਦਿਆਂ ਨੇ ਪਹਿਲਾਂ ਇਹਨੂੰ ਟ੍ਰੇਸ ਕੀਤਾ ਪ੍ਰੈਸ ਕਰਕੇ ਤੇ ਫਿਰ ਇਹਨਾਂ ਨੂੰ ਫੌਰੀ ਤੌਰ ਤੇ ਜਿਹੜੀ ਹੈਗੀ ਹੈ ਇਹਦੇ ਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਇਹਦੇ ਚ ਚਾਰ ਜਿਹੜੇ ਨੇ ਦੋਸ਼ੀ ਗ੍ਰਿਫਤਾਰ ਸਾਡੇ ਵੱਲੋਂ ਕੀਤੇ ਗਏ ਨੇ ਜਿਹਦੇ ਚ ਇਹਨਾਂ ਦਾ ਸਰਗਨਾ 메ਨ ਬੰਦਾ ਜਸਕਰਨ ਸਿੰਘ ਇਲियस ਮੰਤਰੀ ਉਹ ਹੈਗਾ ਡੂਮਸ਼ੇਰੀ ਪਿੰਡ ਦਾ ਰਹਿਣ ਵਾਲਾ ਇਹਦੇ ਨਾਲ ਵਰਿੰਦਰ ਇਲियस ਗੋਲਾ ਤੀਜਾ ਬੰਦਾ ਹੈ ਮਨਿੰਦਰ ਇਲियस ਦੇਵੀ ਔਰ ਚੌਥਾ ਜਿਹੜਾ ਹੈਗਾ ਜਗਦੀਪ ਇਲियस ਦੀਪ ਚਾਰ ਜਿਹੜੇ ਹੈਗੇ ਨੇ ਦੋਸ਼ੀ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਦੋ ਦੋਸ਼ੀਆਂ ਨੂੰ ਅਸੀਂ ਕੱਲ੍ਹ ਸ਼ਾਮ ਨੂੰ ਗ੍ਰਿਫਤਾਰ ਕਰ ਲਿਆ ਸੀ ਦੋਵਾਂ ਨੂੰ ਸੀ ਅੱਜ ਕੀਤਾ ਗ੍ਰਿਫਤਾਰ ਤੇ ਹਾਂਜੀ ਇਹਨਾਂ ਚੋਂ ਇੱਕ ਦੋਸ਼ੀ ਤੇ ਹੈਗਾ ਜੀ ਇਹਪਰਾਧਿਕ ਪਿਛੋਕੜ ਜਿਹੜਾ ਮਨਿੰਦਰ ਇਲੀਅਸ ਦੇਵੀ ਹੈ ਕੜੂਏ ਪਿੰਡ ਦਾ ਰਹਿਣ ਵਾਲਾ ਇਹਦੇ ਤੇ ਮੁਕੱਦਮਾ ਨੰਬਰ 155 2023 ਦੇ ਵਿੱਚ ਖਰੜ ਥਾਣੇ ਦੇ ਵਿੱਚ ਦਰਜ ਹੋਇਆ ਇਹਦੇ ਚੋਂ ਜਿਹੜੇ ਅੱਜ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਹੋਏ ਨੇ ਮੰਡੋਲੀ ਤੋਂ ਔਰ ਜਿਹੜੇ ਕੱਲ ਦੋ ਦੋਸ਼ੀ ਗ੍ਰਿਫਤਾਰ ਹੋਏ ਨੇ ਉਹ ਸਾਨੂੰ ਬਸਟਡ ਤੋਂ ਖੂਫੀਆ ਇਨਫੋਰਮੇਸ਼ਨ ਦੇ ਆਧਾਰ ਤੇ ਔਰ ਇਨ੍ਹਾਂ ਕੋਲੋਂ 1 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਰਿਕਵਰੀ ਅਸੀਂ ਕਰਾ ਚੁੱਕੇ ਹਾਂ ਔਰ ਇਹਦੇ ਚ ਇੱਕ ਅਹਿਮ ਚੀਜ਼ ਹੈ ਕਿ ਇਹ ਜਿਹੜਾ ਸੰਦੀਪ ਸਿੰਘ ਹੈ ਕੰਪਲੇਨੈਂਟ ਜਿਹੜਾ ਵਿਕਟਿਮ ਜੀ ਦੇ ਕੋਲੋਂ ਖੋਹ ਕੀਤੀ ਗਈ ਸੀ ਇਹ ਏਟਲ ਦੀ ਜਿਹੜੀ ਹੈਗੀ ਹੈ ਕੰਪਨੀ Airtel ਦੀ ਇਹਨਾਂ ਦਾ Airtel Money ਕਰਕੇ ਇਹਨਾਂ ਦੀਆਂ ਦੁਕਾਨਾਂ 'ਚ ਉੱਥੇ ਕੰਮ ਕਰਦਾ ਹੈ ਇਹਨੇ ਪੂਰੇ ਦਿਨ ਦੇ ਵਿੱਚ ਕੈਸ਼ ਇਕੱਠਾ ਕਰਨਾ ਹੁੰਦਾ ਹੈ ਕੈਸ਼ ਇਕੱਠਾ ਕਰਕੇ ਉਸ ਤੋਂ ਬਾਅਦ ਇਹ Axis Bank ਦੇ ਵਿੱਚ ਜਮ੍ਹਾਂ ਕਰਾਉਂਦਾ ਸੋ ਸੰਦੀਪ ਦੇ ਨਾਲ ਜਸਕਰਨ ਕੰਮ ਕਰ ਰਿਹਾ ਸੀ ਉਸੇ ਫਰਮ ਦੇ ਵਿੱਚ ਇਹਦੇ ਨਾਲ ਤੇ ਇਹਨਾਂ ਦਾ ਜਿਹੜਾ ਇਮੀਡੀਏਟ ਹੈਡ ਸੀ ਉਹ ਹੈ ਰੋਹਿਤ ਇਹ ਦੋਨੋਂ ਬੰਦੇ ਉਹਦੇ ਇੱਕੋ ਏਜੰਸੀ ਦੇ ਲਈ ਕੰਮ ਕਰ ਰਹੇ ਸੀ ਉਹ ਤੋਂ ਇਹਨੂੰ ਸਾਰੀ ਜਾਣਕਾਰੀ ਸੀ ਸੋ ਜਸਕਰਨ ਸਿੰਘ ਨੂੰ ਜਿਹੜੀ ਇਹਦੀ ਜਾਣਕਾਰੀ ਸੀ ਵੀ ਇਹਨੇ ਸ਼ਾਮ ਨੂੰ ਇਹਨਾਂ ਕੈਸ਼ ਇਕੱਠਾ ਕਰਨਾ ਹੈ ਤੇ ਜੋ ਕਿ ਇਹਨੇ ਐਕਸੈਸ ਬੈਂਕ ਦੇ ਵਿੱਚ ਜਮਾ ਕਰਾਉਣਾ ਤਾਂ ਉਹਨੇ ਆਪਣੇ ਨਾਲ ਦੇ ਇੱਕ ਕੋ-ਅਕਿਊਜ਼ ਦੇ ਨਾਲ ਵਿਉਂਤਬੰਦੀ ਕੀਤੀ ਉਹਨੂੰ ਸਾਰੀ ਇਤਲਾਹ ਦਿੱਤੀ ਔਰ ਉਹਨੇ ਅੱਗੇ ਦੋ ਬੰਦੇ ਹਾਇਰ ਕਰਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਕੀ ਕਾਰਵਾਈ ਹੋ ਰਹੀ ਹੈ ਫਿਲਹਾਲ ਇਹਨਾਂ ਨੂੰ ਜੀ ਪੇਸ਼ ਕਰਨਾ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਚ ਜਿਹੜੀ ਹੈਗੀ ਅਸੀਂ ਰਿਕਵਰੀ ਮੋਟਰਸਾਈਕਲ ਰਿਕਵਰ ਕਰ ਚੁੱਕੇ ਹਾਂ ਜੋ ਵਾਰਦਾਤ ਦੇ ਵਿੱਚ ਵਰਤਿਆ ਗਿਆ ਔਰ ਇਹਦੇ ਨਾਲ ਹੀ ਮੋਟਰਸਾਈਕਲ ਦੇ ਨਾਲ ਜਿਹੜੀ ਅਸੀਂ ਕੈਸ਼ ਦੀ ਸਾਡੀ ਟੀਮ ਵੱਲੋਂ 1 ਲੱਖ ਦੀ ਰਿਕਵਰੀ ਕੀਤੀ ਗਈ ਹੈ ਜਿਹੜੀ ਦਾਤਰ ਜਿਹੜੀ ਦਾਤਰ ਉਹਦੇ ਮਾਰੀ ਸੀ ਹੱਥ ਤੇ ਦਾਤਰ ਮਾਰ ਕੇ ਬੈਕ ਹੋਇਆ ਸੀ ਉਹ ਦਾਤਰ ਹਲੇ ਰਿਕਵਰ ਕਰਾਣੀ ਹੈ